ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਮਾਤਾ ਸ਼ਾਮ ਕੌਰ ਮੋਹਨੀ ਦਾ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਮੰਤਰ ਲੈ ਕੇ ਹਾਜ਼ਰ ਹੋਇਆ ਹਾਂ। ਇਸ ਮੰਤਰ ਦੇ ਨਾਲ ਤੁਸੀਂ ਮਨ ਚਾਹਿਆ vashikaran ਕਰ ਸਕਦੇ ਹੋ। ਜਿਸ ਤਰ੍ਹਾਂ ਦਾ ਵੀ ਤੁਹਾਡਾ ਮਨ ਕਰੇ ਉਸ ਤਰ੍ਹਾਂ ਦਾ vashikaran ਕਰ ਸਕਦੇ ਹੋ। ਜਿਸ ਦਾ ਵੀ ਚਾਹੋ ਉਸ ਦਾ vashikaran ਕਰ ਸਕਦੇ ਹੋ। ਆਪਣੇ ਮਹਿਬੂਬ ਦਾ, ਆਪਣੇ ਪਤੀ ਦਾ, ਆਪਣੇ ਪਤਨੀ ਦਾ, ਕਿਸੇ ਦਾ ਵੀ vashikaran ਕਰਨਾ ਚਾਹੁੰਦੇ ਹੋ ਉਸ ਦਾ ਤੁਸੀਂ vashikaran ਇਸ ਮੰਤਰ ਦੇ ਰਾਹੀਂ ਕਰ ਸਕਦੇ ਹੋ। ਇਹ ਮੰਤਰ ਕਦੀ ਵੀ ਫੇਲ ਨਹੀਂ ਹੋ ਸਕਦਾ। ਇਸ ਮੰਤਰ ਨੂੰ ਤੁਸੀਂ ਵਰਤੋਗੇ, ਇਹ ਕੰਮ ਜ਼ਰੂਰ ਕਰਦਾ ਹੈ, ਜ਼ਰੂਰ ਕਰੇਗਾ। ਸਿਰਫ ਇੱਕ ਹੀ ਦਿਨ ਦੇ ਵਿੱਚ ਤੁਹਾਡਾ ਇਹ ਮੰਤਰ ਸਿੱਧ ਹੋ ਜਾਵੇਗਾ। ਇੱਕ ਹੀ ਦਿਨ ਤੁਸੀਂ ਇਸ ਮੰਤਰ ਦਾ ਜਪ ਕਰਨਾ ਹੈ। ਹਰ ਰੋਜ਼ ਪੰਜ ਮਾਲਾ ਦਾ ਜਾਪ ਕਰਨਾ ਹੈ। ਜਿਹੜਾ ਤੁਹਾਨੂੰ ਮੰਤਰ ਦੱਸਾਂਗਾ ਉਸ ਦੀਆਂ ਪੰਜ ਮਾਲਾ ਦਾ ਜਾਪ ਕਰਨਾ ਹੈ। ਰਾਤ ਨੂੰ ਸੂਰਜ ਛੁਪਣ ਤੋਂ ਬਾਅਦ ਕਦੇ ਵੀ ਜਾਪ ਕਰ ਸਕਦੇ ਹੋ ਤੇ ਇੱਕੀ ਦਿਨ ਤੱਕ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ ਜਾਪ ਕਰਨਾ ਹੈ। ਪਹਿਲੇ ਦਿਨ ਤੁਸੀਂ ਸੱਤ ਪੰਤੀ ਮਠਿਆਈ ਦੇਣੀ ਹੈ, ਆਪਣੇ ਕੱਪੜਿਆਂ 'ਤੇ ਇਤਰ ਛਿੜਕਣਾ ਹੈ, ਪੂਰੇ ਕਮਰੇ ਦੇ ਵਿੱਚ ਇਤਰ ਛਿੜਕਣਾ ਹੈ, ਅਗਰਬੱਤੀ ਜਗਾਉਣੀ ਹੈ ਅਤੇ ਜੋਤ ਦੇਸੀ ਘਿਓ ਦੀ ਜਗਾਉਣੀ ਹੈ ਮਾਤਾ ਸ਼ਾਮ ਕੌਰ ਮੋਹਨੀ ਦੇ ਨਾਮ ਦੀ। ਅਤੇ ਸੱਤ ਭਾਂਤੀ ਮਠਿਆਈ ਪਹਿਲੇ ਦਿਨ ਅਤੇ ਆਖਰੀ ਦਿਨ ਤੁਸੀਂ ਦੇਣੀ ਹੈ। ਬਾਕੀ ਦਿਨਾਂ ਦੇ ਵਿੱਚ ਤੁਸੀਂ ਸਿਰਫ ਜੋਤ ਜਗਾ ਕੇ, ਅਗਰਬੱਤੀ ਜਗਾ ਕੇ ਜਾਪ ਕਰ ਸਕਦੇ ਹੋ। ਇੱਕ ਦਿਨ ਤੱਕ ਬਿਲਕੁਲ ਸਾਫ਼ ਪਾਕ ਰਹਿਣਾ ਹੈ। ਆਸਣ ਲਗਾ ਕੇ, ਇਸ਼ਨਾਨ ਕਰਕੇ, ਨਹਾ ਧੋ ਕੇ, ਸਾਫ਼ ਸੁਥਰੇ ਕੱਪੜੇ ਪਹਿਨ ਕੇ ਅਤੇ ਆਪਣੇ ਬਦਨ 'ਤੇ ਖੁਸ਼ਬੂ ਲਗਾ ਕੇ ਹੀ ਤੁਸੀਂ ਜਾਪ ਕਰਨਾ ਹੈ। ਸੋ ਜਿਸ ਮੰਤਰ ਦਾ ਜਾਪ ਕਰਨਾ ਹੈ ਤੁਸੀਂ ਉਹ ਮੰਤਰ ਸੁਣ ਲਵੋ ਅਤੇ ਨੋਟ ਕਰ ਲਵੋ। ਸ਼੍ਰੀ ਸਰਬ ਉਸਮਾ ਜੋ ਮੰਜਾਰ ਗੰਗਾ ਭਰੇ ਸਮਰੱਥ ਨਿਰਮਲ ਪਾਣੀ ਸ਼ਕਲ ਸਿੱਧ ਫੁਰੇ ਮੰਤਰ ਫੁਰੇ ਵਾਚਾ ਦੇਖਾਂ ਮਾਤਾ ਸ਼ਾਮ ਕੌਰ ਮੋਹਣੀ ਤੇਰੇ ਇਲਮ ਕਾ ਤਮਾਸ਼ਾ। ਦੋਸਤੋ, ਇਹ ਹੈ ਮੰਤਰ। ਇਸ ਮੰਤਰ ਦੀਆਂ ਤੁਸੀਂ ਹਰ ਰੋਜ਼ ਪੰਜ ਮਾਲਾ ਦਾ ਜਾਪ ਕਰਨਾ ਹੈ। ਤੁਹਾਡੀ ਮਾਲਾ ਇੱਕ ਸੌ ਅੱਠ ਮਣਕਿਆਂ ਦੀ ਹੋਣੀ ਚਾਹੀਦੀ ਹੈ। ਇੱਕ ਦਿਨ ਜਾਪ ਕਰਨ ਦੇ ਨਾਲ ਤੁਹਾਡਾ ਇਹ ਮੰਤਰ ਸਿੱਧ ਹੋ ਜਾਵੇਗਾ ਅਤੇ ਉਸ ਤੋਂ ਬਾਅਦ ਤੁਸੀਂ ਕਿਸੇ 'ਤੇ ਵੀ ਇਸ ਮੰਤਰ ਦਾ ਪ੍ਰਯੋਗ ਕਰ ਸਕਦੇ ਹੋ, ਕਿਸੇ ਨੂੰ ਵੀ ਇਸ ਮੰਤਰ ਦੇ ਰਾਹੀਂ ਆਪਣੇ ਵਸ਼ ਵਿੱਚ ਕਰ ਸਕਦੇ ਹੋ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ ਮੰਤਰ ਪਾਠ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।